ਦੋਸਤੋ, ਰਾਹੁਲ ਫਲ ਖਰੀਦਣ ਮੰਡੀ ਗਿਆ ਸੀ, ਪਰ ਸਬਜ਼ੀ ਮੰਡੀ ਵਿੱਚ ਉਸਨੇ ਜੋ ਦੇਖਿਆ, ਉਸ ਨਾਲ ਉਸਦੇ ਕਦਮ ਠਹਿਰ ਗਏ। ਉਸਦੀ ਤਲਾਕਸ਼ੁਦਾ ਪਤਨੀ ਰਾਣੀ ਸੜਕ ਦੇ ਕਿਨਾਰੇ ਇੱਕ ਚਾਦਰ ਵਿਛਾ ਕੇ ਸਬਜ਼ੀ ਵੇਚ ਰਹੀ ਸੀ। ਸਾਹਮਣੇ ਥੋੜ੍ਹੀ ਜਿਹੀ ਸਬਜ਼ੀ ਰੱਖੀ ਸੀ, ਕੁਝ ਆਲੂ, ਤਾਜ਼ੇ ਟਮਾਟਰ, ਥੋੜ੍ਹੀ ਜਿਹੀ ਹਰੀ ਮਿਰਚ। ਇੱਕ ਲੱਕੜੀ ਦੀ ਕਰੇਟ ਵਿੱਚ ਕੁਝ ਅੰਬ ਵੀ ਸਨ, ਜਿਨ੍ਹਾਂ ਉੱਤੇ ਸੁੱਕੀ ਘਾਹ ਰੱਖੀ ਹੋਈ ਸੀ। ਉਹ ਚੁੱਪਚਾਪ ਬੈਠੀ ਸੀ, ਅੱਖਾਂ ਵਿੱਚ ਇੰਤਜ਼ਾਰ ਸੀ, ਪਰ ਚਿਹਰਾ ਥੱਕਿਆ ਹੋਇਆ ਤੇ ਬੁਝਿਆ ਹੋਇਆ ਲੱਗ ਰਿਹਾ ਸੀ। ਰਾਹੁਲ ਨੂੰ ਯਾਦ ਆਇਆ, ਰਾਣੀ ਹਮੇਸ਼ਾ ਕਿਹਾ ਕਰਦੀ ਸੀ ਕਿ "ਤੁਹਾਡੇ ਤੋਂ 100 ਗੁਣਾ ਵਧੀਆ ਪਤੀ ਮਿਲੇਗਾ ਮੈਨੂੰ।" ਪਰ ਹਕੀਕਤ ਵਿੱਚ ਉਹ ਇੱਥੇ ਇਕੱਲੀ ਸਬਜ਼ੀ ਵੇਚ ਰਹੀ ਸੀ। ਮਨ ਹੀ ਮਨ ਉਸਨੂੰ ਇੱਕ ਅਜੀਬ ਜਿਹੀ ਖੁਸ਼ੀ ਹੋਈ, ਪਰ ਤਦ ਹੀ ਇੱਕ ਹੋਰ ਖ਼ਿਆਲ ਆਇਆ, ਕੀ ਸੱਚ ਵਿੱਚ ਉਸਦੀ ਜ਼ਿੰਦਗੀ ਖ਼ਰਾਬ ਹੋ ਗਈ ਹੈ? ਰਾਹੁਲ ਅਣਜਾਣੇ ਵਿੱਚ ਉਸਦੀ ਤਰਫ਼ ਵਧਿਆ, ਪਰ ਅਚਾਨਕ ਰੁਮਾਲ ਨਾਲ ਆਪਣਾ ਚਿਹਰਾ ਢੱਕ ਲਿਆ। 8 ਸਾਲਾਂ ਬਾਅਦ ਉਹ ਕਾਫ਼ੀ ਬਦਲ ਚੁੱਕਾ ਸੀ। ਥੋੜ੍ਹਾ ਮੋਟਾ ਹੋ ਗਿਆ ਸੀ, ਰੰਗ ਵੀ ਸਾਫ਼ ਹੋ ਗਿਆ ਸੀ ਅਤੇ ਸੂਟ-ਬੂਟ ਵਿੱਚ ਤਾਂ ਕੋਈ ਵੀ ਉਸਨੂੰ ਸਾਹਬ ਸਮਝ ਲੈਂਦਾ ਸੀ। ਉੱਪਰੋਂ ਚਿਹਰਾ ਢੱਕਿਆ ਹੋਣ ਕਾਰਨ ਉਸਨੂੰ ਪਹਿਚਾਣ ਪਾਉਣਾ ਮੁਸ਼ਕਲ ਸੀ। ਉਹ ਹੌਲੀ-ਹੌਲੀ ਉਸਦੇ ਕੋਲ ਪਹੁੰਚਿਆ। ਹੁਣ ਉਹ ਸਾਫ਼ ਦੇਖ ਸਕਦਾ ਸੀ ਕਿ ਰਾਣੀ ਬਹੁਤ ਦੁਬਲੀ ਹੋ ਗਈ ਹੈ, ਚਿਹਰਾ ਮੁਰਝਾਇਆ ਹੋਇਆ ਸੀ, ਰੰਗ ਵੀ ਪਹਿਲਾਂ ਨਾਲੋਂ ਜ਼ਿਆਦਾ ਸਾਂਵਲਾ ਲੱਗ ਰਿਹਾ ਸੀ। ਰਾਹੁਲ ਨੂੰ ਸ਼ੱਕ ਹੋਇਆ ਕਿ ਸ਼ਾਇਦ ਉਹ ਕੋਈ ਹੋਰ ਹੋਵੇ, ਪਰ ਫਿਰ ਉਸਦੀ ਨਜ਼ਰ ਰਾਣੀ ਦੇ ਮੱਥੇ ਦੇ ਉਸ ਵੱਡੇ ਜਿਹੇ ਤਿਲ 'ਤੇ ਪੈਂਦੀ ਹੈ, ਜਿਸ ਨਾਲ ਉਸਦੀ ਪਛਾਣ ਕਦੇ ਨਹੀਂ ਬਦਲੀ ਸੀ। ਰਾਣੀ ਨੇ ਉਮੀਦ ਭਰੀਆਂ ਅੱਖਾਂ ਨਾਲ ਉਸਦੀ ਤਰਫ਼ ਦੇਖਿਆ ਤੇ ਜਲਦੀ ਨਾਲ ਬੋਲੀ, "ਕੀ ਚਾਹੀਦਾ ਸਾਹਬ?" ਕੋਲ ਹੀ ਸਬਜ਼ੀ ਵੇਚ ਰਹੀ ਇੱਕ ਔਰਤ ਨੇ ਟੋਕਿਆ, "ਇਸਦੇ ਕੋਲ ਤਾਂ ਬਾਸੀ ਸਬਜ਼ੀ ਹੈ ਸਾਹਬ, ਤਾਜ਼ੀ ਚਾਹੀਦੀ ਹੈ ਤਾਂ ਇੱਧਰ ਆ ਜਾਓ।" ਰਾਣੀ ਝੱਟ ਨਾਲ ਬੋਲੀ, "ਬਾਸੀ ਨਹੀਂ ਹੈ ਸਾਹਬ, ਬੱਸ ਧੁੱਪ ਵਿੱਚ ਥੋੜ੍ਹੀ ਮੁਰਝਾ ਗਈ ਹੈ, ਵਰਨਾ ਅੱਜ ਸਵੇਰੇ ਹੀ ਖਰੀਦੀ ਹੈ।" ਰਾਹੁਲ ਨੂੰ ਉਸਦੇ ਚਿਹਰੇ 'ਤੇ ਬੇਬਸੀ, ਲਾਚਾਰੀ ਸਾਫ਼ ਦਿਖ ਰਹੀ ਸੀ। 6 ਸਾਲ ਉਸਨੇ ਇਸੇ ਔਰਤ ਨਾਲ ਗੁਜ਼ਾਰੇ ਸਨ। ਤਲਾਕ ਜ਼ਰੂਰ ਹੋਇਆ ਸੀ, ਪਰ ਉਹਨਾਂ ਦੇ ਸਾਲਾਂ ਵਿੱਚ ਕੁਝ ਖੂਬਸੂਰਤ ਲਮਹੇ ਵੀ ਸਨ। ਉਹ ਬਿਨਾਂ ਕੁਝ ਬੋਲੇ ਅੰਬਾਂ ਦੀ ਕਰੇਟ ਵੱਲ ਝੁਕਿਆ ਤੇ ਉੱਪਰੋਂ ਘਾਹ ਹਟਾ ਕੇ ਅੰਬ ਦੇਖਣ ਲੱਗਾ। "ਇਹ ਤਾਂ ਸੱਚ ਵਿੱਚ ਖ਼ਰਾਬ ਹੋ ਚੁੱਕੇ ਨੇ," ਉਸਨੇ ਅੰਬਾਂ ਨੂੰ ਗੌਰ ਨਾਲ ਦੇਖਦੇ ਹੋਏ ਕਿਹਾ। ਰਾਣੀ ਅਧੀਰ ਹੋ ਕੇ ਬੋਲੀ, "ਨਹੀਂ ਸਾਹਬ, ਖ਼ਰਾਬ ਨਹੀਂ ਹੋਏ ਹਨ। ਇੱਕ ਖਾ ਕੇ ਦੇਖ ਲਿਓ, ਜੇਕਰ ਪਸੰਦ ਨਾ ਆਵੇ ਤਾਂ ਨਾ ਲਿਓ।" ਰਾਹੁਲ ਜਾਣ ਲੱਗਾ, ਪਰ ਰਾਣੀ ਦੀ ਆਵਾਜ਼ ਫਿਰ ਆਈ, "ਲੈ ਲਿਓ ਨਾ ਸਾਹਬ, ਸ਼ਾਮ ਦਾ ਵਕਤ ਹੋ ਗਿਆ ਹੈ, ਸਸਤੇ ਲਗਾ ਦਿਆਂਗੀ।" ਤਦ ਹੀ ਰਾਣੀ ਦੀ ਜ਼ੁਬਾਨ ਤੋਂ ਨਿਕਲਿਆ, "2 ਦਿਨ ਤੋਂ ਬੇਟੀ ਦੀ ਤਬੀਅਤ ਖ਼ਰਾਬ ਹੈ, ਦੁਕਾਨ ਠੀਕ ਨਾਲ ਨਹੀਂ ਲਗਾ ਪਾ ਰਹੀ।" ਰਾਹੁਲ ਦਾ ਦਿਲ ਧੱਕ ਨਾਲ ਰਹਿ ਗਿਆ। ਉਸਦੀ ਪਿਆਰੀ ਬੇਟੀ ਪ੍ਰੀਤੀ ਨੂੰ ਉਸਨੇ ਅਖੀਰੀ ਵਾਰ ਤਲਾਕ ਦੇ ਵਕਤ ਦੇਖਿਆ ਸੀ, ਤਦ ਸਿਰਫ਼ 4 ਸਾਲ ਦੀ ਸੀ। ਹੁਣ ਤਾਂ 10 ਸਾਲ ਦੀ ਹੋ ਗਈ ਹੋਵੇਗੀ। ਰਾਣੀ ਨੇ ਅੰਬ ਚੁੱਕ ਕੇ ਉਸਦੀ ਤਰਫ਼ ਵਧਾਇਆ, ਪਰ ਰਾਹੁਲ ਤਾਂ ਬੇਟੀ ਦੇ ਖ਼ਿਆਲਾਂ ਵਿੱਚ ਗੁਆਚ ਚੁੱਕਾ ਸੀ। ਉਹ ਜਲਦੀ ਨਾਲ ਬੋਲਿਆ, "ਸਾਰੇ ਅੰਬ ਤੋਲ ਦਿਓ।" ਰਾਣੀ ਬੋਲੀ, "ਸਾਰੇ?" "ਹਾਂ, ਸਾਰੇ।" ਉਹ ਖੁਸ਼ੀ-ਖੁਸ਼ੀ ਅੰਬ ਤੋਲਣ ਲੱਗੀ। 8 ਕਿੱਲੋ ਨਿਕਲੇ। 100 ਰੁਪਏ ਕਿੱਲੋ ਵੇਚ ਰਹੀ ਸੀ, ਪਰ ਤੁਸੀਂ ਪੂਰੇ ਲੈ ਰਹੇ ਹੋ ਤਾਂ 80 ਰੁਪਏ ਕਿੱਲੋ ਵਿੱਚ ਦੇ ਦਿਆਂਗੀ। ਰਾਹੁਲ ਨੇ ਸਾਰੇ ਪੈਸੇ ਦੇ ਦਿੱਤੇ ਤੇ ਜਾਣ ਲੱਗਾ। ਰਾਣੀ ਪਿੱਛੋਂ ਪੁਕਾਰ ਉੱਠੀ, "ਤਦ ਵੀ 800 ਹੁੰਦੇ ਨੇ, ਤੁਹਾਡੇ 200 ਵਾਪਸ ਲਓ।" ਰਾਹੁਲ ਠਹਿਰ ਗਿਆ। ਰਾਣੀ ਉੱਠ ਕੇ ਕੋਲ ਆਈ ਤੇ ਉਸਦੀ ਹਥੇਲੀ 'ਤੇ ਨੋਟ ਰੱਖ ਦਿੱਤੇ। "ਭੀਖ ਨਹੀਂ ਚਾਹੀਦੀ ਸਾਹਬ, ਭੀਖ ਨਾ ਮੰਗਣੀ ਪਵੇ, ਇਸ ਲਈ ਦੁਕਾਨ ਲਗਾਈ ਹੈ।" ਰਾਹੁਲ ਨੇ ਉਸਦੀਆਂ ਅੱਖਾਂ ਵਿੱਚ ਦੇਖਿਆ, ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਬੋਲਿਆ, "ਤੁਹਾਡਾ ਪਤੀ ਕੁਝ ਨਹੀਂ ਕਰਦਾ ਕੀ?" ਰਾਣੀ ਹਲਕੀ ਮੁਸਕਾਨ ਨਾਲ ਬੋਲੀ, "ਪਤੀ ਤੋਂ 8 ਸਾਲ ਪਹਿਲਾਂ ਤਲਾਕ ਹੋ ਗਿਆ ਸੀ ਸਾਹਬ।" ਰਾਹੁਲ ਚੌਂਕ ਗਿਆ। ਉਹ ਬਿਨਾਂ ਕੁਝ ਬੋਲੇ ਅੱਗੇ ਵਧ ਗਿਆ, ਪਰ ਚੱਲਦੇ-ਚੱਲਦੇ ਅਚਾਨਕ ਬੋਲਿਆ, "ਤੁਹਾਡੇ ਵਰਗੀ ਖੁਦਦਾਰ ਔਰਤ ਨਾਲ ਤੁਹਾਡੇ ਪਤੀ ਨੇ ਜ਼ਰੂਰ ਕੁਝ ਗਲਤ ਕੀਤਾ ਹੋਵੇਗਾ, ਤਦ ਹੀ ਰਿਸ਼ਤਾ ਟੁੱਟ ਗਿਆ।" ਰਾਣੀ ਪਿੱਛੋਂ ਜਵਾਬ ਦਿੰਦੀ ਬੋਲੀ, "ਨਹੀਂ ਸਾਹਬ, ਪਤੀ ਅੱਛਾ ਸੀ, ਬੱਸ ਦਿਨ ਖ਼ਰਾਬ ਸਨ।" ਰਾਹੁਲ ਹੁਣ ਉੱਥੇ ਰੁਕ ਨਹੀਂ ਸਕਿਆ। ਤੇਜ਼ੀ ਨਾਲ ਆਪਣੀ ਗੱਡੀ ਦੀ ਤਰਫ਼ ਵਧਿਆ, ਪਰ ਜਾਣ ਤੋਂ ਪਹਿਲਾਂ ਮੁੜ ਕੇ ਦੇਖਿਆ। ਰਾਣੀ ਆਪਣੀ ਦੁਕਾਨ ਸਮੇਟ ਰਹੀ ਸੀ। ਸ਼ਾਇਦ ਉਸਦੀ ਅੱਜ ਦੀ ਕਮਾਈ ਹੋ ਗਈ ਸੀ, ਇਸ ਲਈ ਹਨੇਰਾ ਹੋਣ ਤੋਂ ਪਹਿਲਾਂ ਉਹ ਘਰ ਜਾ ਰਹੀ ਸੀ। ਰਾਹੁਲ ਦਾ ਮਨ ਕੀਤਾ ਕਿ ਉਸਦੇ ਪਿੱਛੇ ਜਾਵੇ, ਇਹ ਦੇਖਣ ਲਈ ਕਿ ਉਹ ਕਿੱਥੇ ਰਹਿੰਦੀ ਹੈ, ਅਤੇ ਪ੍ਰੀਤੀ ਨੂੰ ਦੇਖਣ ਦੀ ਬੇਚੈਨੀ ਵੀ ਵਧ ਰਹੀ ਸੀ। ਰਾਣੀ ਨੇ ਤਲਾਕ ਤੋਂ ਬਾਅਦ ਕਿਸੇ ਨਾਲ ਸ਼ਾਦੀ ਨਹੀਂ ਕੀਤੀ, ਇਹ ਗੱਲ ਵੀ ਉਸਦੇ ਦਿਲ ਵਿੱਚ ਖੜਕ ਰਹੀ ਸੀ। ਰਾਣੀ ਆਪਣੀ ਸਬਜ਼ੀ ਦੇ ਝੋਲੇ ਨੂੰ ਮੋਢੇ 'ਤੇ ਪਾ ਕੇ ਘਰ ਵੱਲ ਚੱਲ ਪਈ। ਰਾਹੁਲ ਵੀ ਹੌਲੀ-ਹੌਲੀ ਉਸਦੇ ਪਿੱਛੇ ਹੋ ਲਿਆ, ਕਾਫ਼ੀ ਫ਼ਾਸਲਾ ਬਣਾ ਕੇ, ਤਾਂ ਕਿ ਉਹ ਉਸਨੂੰ ਦੇਖ ਨਾ ਲਵੇ। ਉਸਦੇ ਮਨ ਵਿੱਚ ਇੱਕ ਹੀ ਸਵਾਲ ਗੂੰਜ ਰਿਹਾ ਸੀ, ਰਾਣੀ ਕਾਨਪੁਰ ਵਿੱਚ ਕਿਵੇਂ ਆਈ? ਉਸਦਾ ਘਰ ਤਾਂ ਪਿੰਡ ਵਿੱਚ ਸੀ। ਉੱਥੇ ਉਸਦੇ ਦੋ ਭਰਾ ਸਨ। ਉਹਨਾਂ ਨੇ ਭੈਣ ਨੂੰ ਇਕੱਲਾ ਕਿਵੇਂ ਛੱਡ ਦਿੱਤਾ? ਤਲਾਕ ਦੇ ਵਕਤ ਤਾਂ ਵੱਡੇ ਉਛਲ ਰਹੇ ਸਨ। ਪਰ ਉਸਨੂੰ ਇੱਕ ਤਸੱਲੀ ਜ਼ਰੂਰ ਹੋਈ, ਰਾਣੀ ਅੱਜ ਵੀ ਉਸਨੂੰ ਬੁਰਾ ਨਹੀਂ ਮੰਨਦੀ ਸੀ। ਰਾਹੁਲ ਹੌਲੀ-ਹੌਲੀ ਚੱਲਦੇ ਹੋਏ ਵੀ ਖੁਦ ਨੂੰ ਭਾਰੀ ਮਹਿਸੂਸ ਕਰ ਰਿਹਾ ਸੀ। ਅੱਖਾਂ ਵਿੱਚ ਅੱਥਰੂ ਆ ਗਏ ਸਨ। ਉਸਨੂੰ ਉਹ ਰਾਤ ਯਾਦ ਆਈ ਜਦੋਂ ਰਾਣੀ ਨੇ ਕਿਹਾ ਸੀ ਕਿ "ਤੁਸੀਂ ਮੇਰੇ ਸਵਾਭਿਮਾਨ ਦੀ ਰੱਖਿਆ ਕਰ ਲੈਣਾ ਜੀ, ਬਾਕੀ ਤੁਹਾਡੇ ਨਾਲ ਰਹਿ ਕੇ ਮੈਂ ਸਭ ਕੁਝ ਸਹਿ ਲਵਾਂਗੀ।" ਪਰ ਉਹ ਉਸਦੀ ਇੱਜ਼ਤ ਦੀ ਰੱਖਿਆ ਨਹੀਂ ਕਰ ਪਾਇਆ ਸੀ। ਰਾਹੁਲ ਦੇ ਸਾਹਮਣੇ ਉਸਦੀ ਭਰਜਾਈ ਰਾਣੀ ਨੂੰ ਅਕਸਰ ਜ਼ਲੀਲ ਕਰਦੀ ਰਹਿੰਦੀ ਸੀ, ਪਰ ਉਹ ਚੁੱਪਚਾਪ ਖੜ੍ਹਾ ਸੁਣਦਾ ਰਹਿੰਦਾ ਸੀ। ਰਾਣੀ ਖੁਦਦਾਰ ਸੀ, ਬਿਨਾਂ ਗਲਤੀ ਦੇ ਸਿਰ ਝੁਕਾਉਣਾ ਉਸਨੂੰ ਪਸੰਦ ਨਹੀਂ ਸੀ। ਇੱਕ ਦਿਨ ਅਪਮਾਨ ਸਹਿੰਦੇ-ਸਹਿੰਦੇ ਉਹ ਮਾਇਕੇ ਚਲੀ ਗਈ ਸੀ। ਫਿਰ ਰਾਹੁਲ ਨੇ ਭਰਜਾਈ ਦੀਆਂ ਗੱਲਾਂ ਵਿੱਚ ਆ ਕੇ ਉਸਨੂੰ ਤਲਾਕ ਦਾ ਨੋਟਿਸ ਭੇਜ ਦਿੱਤਾ। ਇਹ ਉਸਦੀ ਸਭ ਤੋਂ ਵੱਡੀ ਗਲਤੀ ਸੀ। ਰਾਹੁਲ ਆਪਣੇ ਭਰਾ ਤੇ ਭਰਜਾਈ ਦੀ ਬਹੁਤ ਇੱਜ਼ਤ ਕਰਦਾ ਸੀ, ਇਸ ਲਈ ਉਸਨੇ ਪਤਨੀ ਤੋਂ ਜ਼ਿਆਦਾ ਭਰਜਾਈ 'ਤੇ ਭਰੋਸਾ ਕੀਤਾ ਸੀ। 4 ਸਾਲ ਉਸਦੀ ਸ਼ਾਦੀਸ਼ੁਦਾ ਜ਼ਿੰਦਗੀ ਬਹੁਤ ਅੱਛੀ ਚੱਲੀ, ਪਰ ਪੰਜਵੇਂ ਸਾਲ ਤੋਂ ਝਗੜੇ ਸ਼ੁਰੂ ਹੋ ਗਏ। ਰਾਣੀ ਨੂੰ ਸਭ ਤੋਂ ਜ਼ਿਆਦਾ ਤਕਲੀਫ਼ ਤਦ ਹੁੰਦੀ ਸੀ ਜਦੋਂ ਭਰਜਾਈ ਕਿਸੇ ਗੱਲ 'ਤੇ ਪ੍ਰੀਤੀ ਨੂੰ ਥੱਪੜ ਜੜ ਦਿੰਦੀ ਸੀ। ਇਸ ਗੱਲ 'ਤੇ ਰੋਜ਼ ਝਗੜੇ ਹੁੰਦੇ ਸਨ। ਰਾਣੀ ਅਲੱਗ ਹੋਣ ਦਾ ਦਬਾਅ ਬਣਾ ਰਹੀ ਸੀ, ਪਰ ਰਾਹੁਲ ਨੂੰ ਇਹ ਬਿਲਕੁਲ ਪਸੰਦ ਨਹੀਂ ਸੀ। ਉਸਦਾ ਭਰਾ ਤੇ ਭਰਜਾਈ ਪੁਸ਼ਤੈਨੀ ਦੁਕਾਨ ਦਾ ਬਟਵਾਰਾ ਨਹੀਂ ਚਾਹੁੰਦੇ ਸਨ। ਉਹ ਚਾਹੁੰਦੇ ਸਨ ਕਿ ਰਾਹੁਲ ਉਹਨਾਂ ਦੇ ਨਾਲ ਹੀ ਕੰਮ ਕਰਦਾ ਰਹੇ, ਪਰ ਜਦੋਂ ਉਸਨੂੰ ਤੇ ਰਾਣੀ ਨੂੰ ਪੈਸਿਆਂ ਦੀ ਲੋੜ ਹੁੰਦੀ ਤਾਂ ਭਰਜਾਈ ਤੋਂ ਮੰਗਣੇ ਪੈਂਦੇ। ਰਾਣੀ ਇਹ ਬਰਦਾਸ਼ਤ ਨਹੀਂ ਕਰ ਪਾਈ। ਰਾਹੁਲ ਰਾਣੀ ਦੇ ਪਿੱਛੇ-ਪਿੱਛੇ। ਰਾਣੀ ਨੇ ਰਸਤੇ ਵਿੱਚ ਇੱਕ ਮੈਡੀਕਲ ਸਟੋਰ ਤੋਂ ਕੁਝ ਦਵਾਈਆਂ ਲਈਆਂ ਤੇ ਇੱਕ ਤੰਗ ਗਲੀ ਵਿੱਚ ਮੁੜ ਗਈ। ਰਾਹੁਲ ਨਿਸ਼ਚਿਤ ਦੂਰੀ ਬਣਾ ਕੇ ਉਸਦੇ ਪਿੱਛੇ-ਪਿੱਛੇ ਚੱਲ ਰਿਹਾ ਸੀ। ਕੁਝ ਦੇਰ ਬਾਅਦ ਉਹ ਸ਼ਹਿਰ ਦੇ ਬਾਹਰੀ ਇਲਾਕੇ ਦੀ ਇੱਕ ਬਸਤੀ ਵਿੱਚ ਪਹੁੰਚੀ। ਰਾਹੁਲ ਦੀਆਂ ਸਾਹਾਂ ਭਾਰੀ ਹੋ ਗਈਆਂ। ਇੱਕ ਟੁੱਟਾ-ਫੁੱਟਾ ਜਿਹਾ ਘਰ, ਜਿਸਦੇ ਬਾਹਰ ਚੌਂਕ ਵਿੱਚ ਦੋ ਖਾਟ ਪਈਆਂ ਸਨ। ਇੱਕ ਖਾਟ 'ਤੇ ਪ੍ਰੀਤੀ ਲੇਟੀ ਸੀ, ਬਿਲਕੁਲ ਕਮਜ਼ੋਰ, ਬਿਮਾਰ ਅਤੇ ਸੁੱਕੀ ਜਿਹੀ। ਦੂਜੀ ਖਾਟ 'ਤੇ ਇੱਕ ਬਜ਼ੁਰਗ ਔਰਤ ਲੇਟੀ ਸੀ। ਰਾਹੁਲ ਪਛਾਣ ਗਿਆ, ਉਹ ਰਾਣੀ ਦੀ ਮਾਂ ਸੀ, ਯਾਨੀ ਉਸਦੀ ਸੱਸ। ਰਾਣੀ ਘਰ ਵਿੱਚ ਘੁਸੀ ਤਾਂ ਉਸਦੀ ਮਾਂ ਹੌਲੀ-ਹੌਲੀ ਉੱਠ ਕੇ ਬੈਠ ਗਈ। ਪ੍ਰੀਤੀ ਵੀ ਉੱਠ ਗਈ। ਉਹ ਪਹਿਲਾਂ ਨਾਲੋਂ ਵੱਡੀ ਹੋ ਗਈ ਸੀ, ਪਰ ਕਮਜ਼ੋਰ ਤੇ ਬਿਮਾਰ ਲੱਗ ਰਹੀ ਸੀ।
ਰਾਹੁਲ ਦੀਆਂ ਅੱਖਾਂ ਨਮ ਹੋ ਗਈਆਂ ਸਨ। ਉਸ ਨੂੰ ਯਾਦ ਆਇਆ ਕਿ ਜਦੋਂ ਪ੍ਰੀਤੀ ਛੋਟੀ ਸੀ ਤਾਂ ਹਰ ਵਕਤ ਉਸਦੀ ਗੋਦ ਵਿੱਚ ਚਿਪਕੀ ਰਹਿੰਦੀ ਸੀ। ਅੱਜ ਉਹ ਉਸ ਤੋਂ ਇੰਨੀ ਦੂਰ ਸੀ, ਇੰਨੀ ਅਲੱਗ। ਰਾਹੁਲ ਖੁਦ ਨੂੰ ਰੋਕ ਨਹੀਂ ਪਾਇਆ। ਉਸਦਾ ਦਿਲ ਕੀਤਾ ਕਿ ਦੌੜ ਕੇ ਜਾਵੇ, ਪ੍ਰੀਤੀ ਨੂੰ ਗਲ ਨਾਲ ਲਾ ਲਵੇ। ਪਰ ਨਹੀਂ, ਉਹ ਲੱਖ ਚਾਹ ਕੇ ਵੀ ਘਰ ਦੇ ਅੰਦਰ ਨਹੀਂ ਜਾ ਸਕਦਾ ਸੀ। ਕੁਝ ਦੇਰ ਤੱਕ ਉੱਥੇ ਹੀ ਖੜ੍ਹਾ ਰਿਹਾ, ਪ੍ਰੀਤੀ ਨੂੰ ਦੇਖਦਾ ਰਿਹਾ ਤੇ ਉਸਦੀਆਂ ਅੱਖਾਂ ਵਿੱਚੋਂ ਅੱਥਰੂ ਵਹਿੰਦੇ ਰਹੇ। ਫਿਰ ਹੌਲੀ-ਹੌਲੀ ਉਹ ਉੱਥੋਂ ਵਾਪਸ ਆ ਗਿਆ। ਰਾਹੁਲ ਦੇ ਦਿਲ ਵਿੱਚ ਤੂਫ਼ਾਨ ਸੀ। ਭਰਜਾਈ ਨੇ ਉਸਦੇ ਹੱਸਦੇ-ਖੇਡਦੇ ਘਰ ਨੂੰ ਬਰਬਾਦ ਕਰ ਦਿੱਤਾ ਸੀ। ਤਲਾਕ ਦੇ ਸਮੇਂ ਭਰਜਾਈ ਨੇ ਵੱਡੇ ਗਰਵ ਨਾਲ ਕਿਹਾ ਸੀ, "ਚਿੰਤਾ ਨਾ ਕਰ, ਜਲਦੀ ਹੀ ਤੇਰੀ ਦੂਜੀ ਸ਼ਾਦੀ ਕਰਾ ਦਿਆਂਗੀ।" 8 ਸਾਲ ਬੀਤ ਗਏ। ਸ਼ਾਦੀ ਤਾਂ ਕੀ, ਹੁਣ ਤੱਕ ਰਾਹੁਲ ਇਕੱਲਾ ਹੀ ਜੀ ਰਿਹਾ ਸੀ। ਹੁਣ ਰਾਹੁਲ ਹਰ ਰੋਜ਼ ਸ਼ਾਮ ਨੂੰ ਰਾਣੀ ਦੀ ਦੁਕਾਨ 'ਤੇ ਜਾਣ ਲੱਗਾ। ਰੁਮਾਲ ਨਾਲ ਚਿਹਰਾ ਢੱਕ ਕੇ ਉਹ ਉੱਥੇ ਜਾਂਦਾ, ਢੇਰ ਸਾਰੀਆਂ ਸਬਜ਼ੀਆਂ ਤੇ ਫਲ ਖਰੀਦਦਾ ਤਾਂ ਕਿ ਰਾਣੀ ਪ੍ਰੀਤੀ ਦਾ ਅੱਛੇ ਨਾਲ ਇਲਾਜ ਕਰਵਾ ਸਕੇ। ਪਰ ਉਹ ਖੁਦ ਨੂੰ ਬੇਨਕਾਬ ਕਰਨ ਦੀ ਹਿੰਮਤ ਨਹੀਂ ਜੁਟਾ ਪਾਉਂਦਾ ਸੀ। ਰਾਣੀ ਦੇ ਸਾਹਮਣੇ ਜਾਣ ਦੇ ਖ਼ਿਆਲ ਨਾਲ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਦਾ ਸੀ। ਰਾਹੁਲ ਜਿੰਨੀ ਸਬਜ਼ੀ ਲਿਆਉਂਦਾ, ਉਸ ਵਿੱਚੋਂ ਜਿੰਨੀ ਲੋੜ ਹੁੰਦੀ ਰੱਖ ਲੈਂਦਾ, ਬਾਕੀ ਸਭ ਅਵਾਰਾ ਪਸ਼ੂਆਂ ਨੂੰ ਖਿਲਾ ਦਿੰਦਾ। ਕੁਝ ਦਿਨ ਬਾਅਦ ਰਾਹੁਲ ਦਾ ਭਰਾ ਦੁਕਾਨ 'ਤੇ ਹਿਸਾਬ ਲੈਣ ਆਇਆ। "ਬੱਚਤ ਦੇ ਪੈਸੇ ਕਿੱਥੇ ਗਏ?" ਭਰਾ ਨੇ ਪੁੱਛਿਆ। ਰਾਹੁਲ ਸ਼ਾਂਤ ਸੁਰ ਵਿੱਚ ਬੋਲਿਆ, "ਖਰਚ ਹੋ ਗਏ।" ਭਰਾ ਭੜਕ ਉੱਠਿਆ, "ਇੰਨੇ ਸਾਰੇ ਪੈਸੇ ਕਿੱਥੇ ਖਰਚ ਕਰ ਦਿੱਤੇ?" ਰਾਹੁਲ ਨੇ ਅੱਖਾਂ ਚੁੱਕ ਕੇ ਦੇਖਿਆ ਤੇ ਹੌਲੀ ਨਾਲ ਬੋਲਿਆ, "ਕੰਮ ਸੀ, ਖਰਚ ਹੋ ਗਏ।" ਭਰਾ ਗੁੱਸੇ ਨਾਲ ਚੀਖਿਆ, "ਅੱਜ ਤੱਕ ਤਾਂ ਤੂੰ ਕਿਸੇ ਬੇਵਜ੍ਹਾ ਖਰਚ ਨਹੀਂ ਕੀਤਾ, ਹੁਣ ਅਚਾਨਕ ਇੰਨੇ ਪੈਸੇ ਕਿਉਂ ਉਡਾ ਰਿਹਾ ਹੈਂ?" ਰਾਹੁਲ ਨੇ ਪਹਿਲੀ ਵਾਰ ਹਿੰਮਤ ਕਰਕੇ ਕਿਹਾ, "ਗੁੱਸਾ ਕਿਉਂ ਹੋ ਰਹੇ ਹੋ ਭਾਈ? ਕਮਾਈ ਵੀ ਤਾਂ ਮੈਂ ਹੀ ਕੀਤੀ ਸੀ, ਇਸ ਲਈ ਖਰਚ ਵੀ ਮੈਂ ਕਰ ਦਿੱਤੇ। ਮੇਰੀ ਵੀ ਕੁਝ ਜ਼ਰੂਰਤਾਂ ਹਨ।" "ਤੇਰੀ ਜ਼ੁਬਾਨ ਕਿਵੇਂ ਖੁੱਲ੍ਹ ਗਈ?" ਭਰਾ ਅੱਗ ਬਬੂਲਾ ਹੋਇਆ। "ਤੈਨੂੰ ਸ਼ਰਮ ਨਹੀਂ ਆਉਂਦੀ ਮੇਰੇ ਤੋਂ ਜ਼ਬਾਨ ਲੜਾਉਣ ਲੱਗਿਆਂ?" ਰਾਹੁਲ ਨੇ ਠੰਡੀ ਆਵਾਜ਼ ਵਿੱਚ ਜਵਾਬ ਦਿੱਤਾ, "ਮੈਂ ਜ਼ੁਬਾਨ ਨਹੀਂ ਲੜਾ ਰਿਹਾ ਭਾਈ, ਬੱਸ ਇੱਕ ਗੱਲ ਕਹਿ ਰਿਹਾ ਹਾਂ। ਮੈਂ ਕਮਾਉਂਦਾ ਹਾਂ ਤਾਂ ਖਰਚ ਵੀ ਕਰ ਸਕਦਾ ਹਾਂ।" ਫਿਰ ਰਾਹੁਲ ਨੇ ਸਿੱਧਾ ਭਰਾ ਦੀਆਂ ਨਜ਼ਰਾਂ ਵਿੱਚ ਦੇਖਿਆ ਅਤੇ ਕਿਹਾ, "ਇਹ ਘਰ ਤੇ ਦੁਕਾਨ ਜੋ ਤੁਸੀਂ ਮੇਰੇ ਨਾਮ 'ਤੇ ਖਰੀਦੀ ਸੀ, ਹੁਣ ਮੈਨੂੰ ਸੌਂਪ ਦਿਓ।" ਭਰਾ ਚੌਂਕ ਗਿਆ, "ਕੀ ਮਤਲਬ?" ਰਾਹੁਲ ਨੇ ਬਿਨਾਂ ਝਿਜਕੇ ਕਿਹਾ, "ਤੁਹਾਡੇ ਕੋਲ ਪੁਸ਼ਤੈਨੀ ਘਰ ਅਤੇ ਵੱਡੀ ਦੁਕਾਨ ਹੈ, ਜਿਸ ਦੀ ਕੀਮਤ ਇਸ ਦੁਕਾਨ ਤੋਂ ਕਿਤੇ ਜ਼ਿਆਦਾ ਹੈ। ਉਸ ਨੂੰ ਤੁਸੀਂ ਰੱਖੋ, ਪਰ ਇਹ ਛੋਟਾ ਜਿਹਾ ਘਰ ਤੇ ਦੁਕਾਨ ਮੈਨੂੰ ਦੇ ਦਿਓ। ਹੁਣ ਮੈਂ ਇਕੱਲਾ ਜੀਣਾ ਚਾਹੁੰਦਾ ਹਾਂ।" ਭਰਾ ਸੁੰਨ ਰਹਿ ਗਿਆ। ਫਿਰ ਜ਼ੋਰ ਨਾਲ ਹੱਸਦੇ ਹੋਏ ਬੋਲਿਆ, "ਤੂੰ ਕਿਹੋ ਜਿਹੀਆਂ ਗੱਲਾਂ ਕਰ ਰਿਹਾ ਹੈਂ? ਮੈਂ ਤੈਨੂੰ ਇਕੱਲਾ ਕਿਵੇਂ ਛੱਡ ਸਕਦਾ ਹਾਂ?" ਫਿਰ ਪਿਆਰ ਨਾਲ ਉਸਦੇ ਮੋਢੇ 'ਤੇ ਹੱਥ ਰੱਖ ਕੇ ਬੋਲਿਆ, "ਅਜੇ ਤਾਂ ਤੇਰੀ ਸ਼ਾਦੀ ਕਰਾਉਣੀ ਹੈ, ਤੇਰਾ ਫਿਰ ਤੋਂ ਘਰ ਵਸਾਉਣਾ ਹੈ।" ਰਾਹੁਲ ਬਿਨਾਂ ਬੋਲੇ ਉਸ ਨੂੰ ਦੇਖਦਾ ਰਿਹਾ। ਹੁਣ ਉਸ ਨੂੰ ਕਿਸੇ ਹੋਰ ਦੇ ਫ਼ੈਸਲੇ ਦੀ ਲੋੜ ਨਹੀਂ ਸੀ। ਉਹ ਖੁਦ ਤੈਅ ਕਰੇਗਾ ਕਿ ਉਸਦੀ ਜ਼ਿੰਦਗੀ ਕਿਵੇਂ ਚੱਲੇਗੀ। "ਹੁਣ ਮੇਰੀ ਝੂਠੀ ਫ਼ਿਕਰ ਕਰਨਾ ਬੰਦ ਕਰੋ।" ਰਾਹੁਲ ਦੀ ਆਵਾਜ਼ ਵਿੱਚ ਹੁਣ ਦਰਦ ਦੇ ਨਾਲ ਗੁੱਸਾ ਵੀ ਸੀ। "ਤੁਸੀਂ ਤੇ ਭਰਜਾਈ ਨੇ ਮਿਲ ਕੇ ਮੈਨੂੰ ਮੇਰੀ ਪਤਨੀ ਤੋਂ ਅਲੱਗ ਕਰ ਦਿੱਤਾ। ਮੇਰਾ ਵਸਦਾ ਹੋਇਆ ਘਰ ਉਜਾੜ ਦਿੱਤਾ। 8 ਸਾਲ ਹੋ ਗਏ ਮੇਰੀ ਸ਼ਾਦੀ ਟੁੱਟੇ ਹੋਏ। ਤੁਸੀਂ ਕਦੇ ਵੀ ਮੇਰੀ ਸ਼ਾਦੀ ਦੀ ਗੱਲ ਨਹੀਂ ਚਲਾਈ, ਕਿਉਂਕਿ ਤੁਸੀਂ ਦੋਵੇਂ ਮੇਰੀ ਸ਼ਾਦੀ ਕਰਾਉਣਾ ਹੀ ਨਹੀਂ ਚਾਹੁੰਦੇ ਸਨ। ਤੁਹਾਨੂੰ ਤਾਂ ਫ੍ਰੀ ਦਾ ਇੱਕ ਨੌਕਰ ਮਿਲ ਗਿਆ ਸੀ ਤੇ ਨਾਲ ਹੀ ਮੇਰੀ ਪ੍ਰਾਪਰਟੀ ਵੀ।" ਰਾਹੁਲ ਦਾ ਵੱਡਾ ਭਰਾ ਹੁਣ ਚੁੱਪ ਸੀ। ਉਸਦੇ ਚਿਹਰੇ 'ਤੇ ਕੋਈ ਜਵਾਬ ਨਹੀਂ ਸੀ। ਰਾਹੁਲ ਅੱਗੇ ਵਧ ਕੇ ਬੋਲਿਆ, "ਜੇਕਰ ਪਾਪਾ ਮੇਰੀ ਸ਼ਾਦੀ ਕਰਵਾ ਕੇ ਨਹੀਂ ਮਰੇ ਹੁੰਦੇ ਤਾਂ ਸ਼ਾਇਦ ਤੁਸੀਂ ਲੋਕ ਮੇਰੀ ਸ਼ਾਦੀ ਵੀ ਨਹੀਂ ਹੋਣ ਦਿੰਦੇ।" ਉਸਦੀਆਂ ਅੱਖਾਂ ਵਿੱਚ ਅੱਥਰੂ ਸਨ, ਪਰ ਗੁੱਸੇ ਨਾਲ ਭਰੇ ਹੋਏ। "ਹੁਣ ਮੈਂ ਖੁਦ ਆਪਣੀ ਸ਼ਾਦੀ ਕਰਾਂਗਾ ਤੇ ਤੁਸੀਂ ਦੋਵੇਂ ਭਗਵਾਨ ਦੇ ਲਈ ਮੈਨੂੰ ਮੇਰੇ ਹਾਲ 'ਤੇ ਛੱਡ ਦਿਓ।" ਉਹ ਥੋੜ੍ਹਾ ਰੁਕਿਆ ਤੇ ਠੰਡੀ ਆਵਾਜ਼ ਵਿੱਚ ਬੋਲਿਆ, "ਤੇ ਜੇਕਰ ਮੇਰੇ ਨਾਲ ਫਿਰ ਕੋਈ ਚਾਲਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਪਿੰਡ ਜਾ ਕੇ ਆਪਣੀ ਪ੍ਰਾਪਰਟੀ ਵਿੱਚ ਹਿੱਸਾ ਲੈ ਕੇ ਰਹਾਂਗਾ।" ਰਾਹੁਲ ਦੇ ਭਰਾ ਨੂੰ ਹੁਣ ਸਮਝ ਆ ਗਿਆ ਸੀ ਕਿ ਉਸਦੀ ਚਲਾਕੀ ਫੜ ਵਿੱਚ ਆ ਗਈ ਹੈ। ਹੁਣ ਉਸਦੀ ਤੇ ਉਸਦੀ ਪਤਨੀ ਦੀ ਇੱਥੇ ਇੱਕ ਵੀ ਨਹੀਂ ਚੱਲਣ ਵਾਲੀ ਸੀ। ਉਹ ਕੁਝ ਨਹੀਂ ਬੋਲਿਆ ਅਤੇ ਚੁੱਪਚਾਪ ਉੱਥੋਂ ਨਿਕਲ ਗਿਆ। ਹੁਣ ਰਾਹੁਲ ਪੂਰੀ ਤਰ੍ਹਾਂ ਭਰਾ ਤੇ ਭਰਜਾਈ ਦੇ ਚੁੰਗਲ ਤੋਂ ਆਜ਼ਾਦ ਹੋ ਚੁੱਕਾ ਸੀ। ਰਾਹੁਲ ਨੂੰ ਹੁਣ ਬਸ ਰਾਣੀ ਤੇ ਪ੍ਰੀਤੀ ਦੀ ਯਾਦ ਸਤਾ ਰਹੀ ਸੀ। ਉਹ ਦੁਪਹਿਰ ਹੁੰਦੇ ਹੀ ਰਾਣੀ ਦੀ ਦੁਕਾਨ 'ਤੇ ਪਹੁੰਚ ਗਿਆ। ਰਾਣੀ ਅੱਜ ਢੰਗ ਦੇ ਕੱਪੜੇ ਪਹਿਨ ਕੇ ਬੈਠੀ ਸੀ, ਪਰ ਉਸਦੀਆਂ ਅੱਖਾਂ ਵਿੱਚ ਚਿੰਤਾ ਤੇ ਉਦਾਸੀ ਸਾਫ਼ ਝਲਕ ਰਹੀ ਸੀ। ਰਾਹੁਲ ਨੇ ਹੌਲੀ ਨਾਲ ਪੁੱਛਿਆ, "ਤੁਹਾਡੀ ਬੇਟੀ ਹੁਣ ਕਿਵੇਂ ਹੈ?" ਰਾਣੀ ਨੇ ਉਸਦੀਆਂ ਅੱਖਾਂ ਵਿੱਚ ਦੇਖਿਆ ਤੇ ਡੂੰਘੀ ਆਵਾਜ਼ ਵਿੱਚ ਬੋਲੀ, "ਕਿਉਂ, ਉਹ ਤੁਹਾਡੀ ਬੇਟੀ ਨਹੀਂ ਹੈ?" ਰਾਹੁਲ ਚੌਂਕ ਪਿਆ। ਰੁਮਾਲ ਨਾਲ ਮੂੰਹ ਢੱਕਿਆ ਸੀ, ਫਿਰ ਵੀ ਰਾਣੀ ਨੇ ਉਸਨੂੰ ਪਛਾਣ ਲਿਆ ਸੀ। ਰਾਣੀ ਨੇ ਡੂੰਘੀਆਂ ਨਜ਼ਰਾਂ ਨਾਲ ਉਸਦੀਆਂ ਅੱਖਾਂ ਵਿੱਚ ਝਾਤ ਮਾਰੀ ਤੇ ਕਿਹਾ, "ਰੋਜ਼-ਰੋਜ਼ ਉਸਦਾ ਹਾਲ-ਚਾਲ ਪੁੱਛਣ ਚਲੇ ਆਉਂਦੇ ਹੋ, ਪਰ ਉਸ ਤੋਂ ਮਿਲਣ ਦੀ ਹਿੰਮਤ ਨਹੀਂ ਹੁੰਦੀ।" ਫਿਰ ਉਸਨੇ ਤੰਜ਼ ਕੱਸਦੇ ਹੋਏ ਪੁੱਛਿਆ, "ਕੀ ਤੁਹਾਡੇ ਭਰਾ ਤੇ ਭਰਜਾਈ ਨੇ ਮਨ੍ਹਾ ਕੀਤਾ ਹੈ ਕਿ ਆਪਣੀ ਬੇਟੀ ਤੋਂ ਨਾ ਮਿਲੋ?" ਰਾਹੁਲ ਨੇ ਸਿਰ ਝੁਕਾ ਲਿਆ ਤੇ ਹੌਲੀ ਨਾਲ ਬੋਲਿਆ, "ਮੈਂ ਭਾਈ ਤੇ ਭਰਜਾਈ ਤੋਂ ਸਾਰੇ ਰਿਸ਼ਤੇ ਤੋੜ ਦਿੱਤੇ ਨੇ।" ਫਿਰ ਰੁਮਾਲ ਹਟਾ ਕੇ ਆਪਣੀਆਂ ਭਰੀਆਂ ਹੋਈਆਂ ਅੱਖਾਂ ਨਾਲ ਰਾਣੀ ਨੂੰ ਦੇਖਿਆ। "ਬਹੁਤ ਮਨ ਕਰਦਾ ਹੈ ਉਸ ਨੂੰ ਮਿਲਣ ਦਾ।" ਰਾਣੀ ਦੀਆਂ ਅੱਖਾਂ ਵਿੱਚ ਅੱਥਰੂ ਸਨ। ਰਾਣੀ ਨੇ ਹਲਕੀ ਮੁਸਕਾਨ ਨਾਲ ਕਿਹਾ, "ਮਿਲ ਲਿਓ, ਮੈਂ ਕਦੋਂ ਮਨ੍ਹਾ ਕੀਤਾ ਹੈ? ਰਿਸ਼ਤਾ ਮੇਰੇ ਤੋਂ ਟੁੱਟਾ ਹੈ, ਬੇਟੀ ਤੋਂ ਨਹੀਂ।" ਰਾਹੁਲ ਨੇ ਹੌਲੀ ਨਾਲ ਪੁੱਛਿਆ, "ਤੁਸੀਂ ਮੈਨੂੰ ਕਿਵੇਂ ਪਛਾਣਿਆ?" ਰਾਣੀ ਨੇ ਹਲਕੇ ਨਾਲ ਆਹ ਭਰੀ ਤੇ ਬੋਲੀ, "ਪਤਨੀ ਰਹੀ ਹਾਂ ਤੁਹਾਡੀ, ਪਿੱਛੇ ਦੀ ਚਾਲ ਦੇਖ ਕੇ ਪਛਾਣ ਲਿਆ। ਪਹਿਲੇ ਦਿਨ ਧਿਆਨ ਨਹੀਂ ਦਿੱਤਾ, ਪਰ ਦੂਜੇ ਦਿਨ ਸਮਝ ਆ ਗਈ ਸੀ।" ਫਿਰ ਉਸਨੇ ਰਾਹੁਲ ਦੀਆਂ ਅੱਖਾਂ ਵਿੱਚ ਦੇਖਿਆ ਤੇ ਕਿਹਾ, "ਜਦੋਂ ਵੀ ਤੁਸੀਂ ਪ੍ਰੀਤੀ ਬਾਰੇ ਪੁੱਛਦੇ ਹੋ, ਤੁਹਾਡੀਆਂ ਅੱਖਾਂ ਵਿੱਚ ਜੋ ਦਰਦ ਹੁੰਦਾ ਹੈ, ਉਹ ਸਿਰਫ਼ ਇੱਕ ਪਿਤਾ ਦੀਆਂ ਅੱਖਾਂ ਵਿੱਚ ਹੋ ਸਕਦਾ ਹੈ। ਆਪਣਾ ਚਿਹਰਾ ਤਾਂ ਛੁਪਾ ਲਿਆ, ਪਰ ਬੇਟੀ ਤੋਂ ਮਿਲਣ ਦੀ ਤੜਫ਼ ਛੁਪਾ ਨਹੀਂ ਪਾਏ।" ਰਾਣੀ ਨੇ ਪਰਸ ਤੋਂ ਇੱਕ ਕਾਗਜ਼ ਕੱਢਿਆ ਤੇ ਕਿਹਾ, "ਇਹ ਘਰ ਦਾ ਪਤਾ ਹੈ, ਉੱਥੇ ਚਲੇ ਜਾਓ, ਪ੍ਰੀਤੀ ਨੂੰ ਮਿਲੋ। ਮੈਂ ਸ਼ਾਮ ਤੱਕ ਘਰ ਆਵਾਂਗੀ।" ਰਾਹੁਲ ਨੇ ਕਾਗਜ਼ ਨਹੀਂ ਲਿਆ, ਹੌਲੀ ਨਾਲ ਬੋਲਿਆ, "ਨਹੀਂ, ਤੁਸੀਂ ਨਾਲ ਚੱਲੋ, ਤਦ ਹੀ ਮੈਂ ਉਸ ਤੋਂ ਠੀਕ ਨਾਲ ਗੱਲ ਕਰ ਪਾਵਾਂਗਾ।" ਉਸਦੀ ਆਵਾਜ਼ ਕੰਬ ਰਹੀ ਸੀ। "ਜਦੋਂ ਮੇਰੇ ਤੋਂ ਦੂਰ ਗਈ ਸੀ ਤਾਂ ਉਹ ਬਹੁਤ ਛੋਟੀ ਸੀ। ਹੁਣ ਸ਼ਾਇਦ ਮੈਨੂੰ ਪਛਾਣੇ ਵੀ ਨਾ।" ਰਾਣੀ ਦੀਆਂ ਅੱਖਾਂ ਵਿੱਚ ਅੱਥਰੂ ਸਨ। ਉਸਨੇ ਜਲਦੀ ਨਾਲ ਅੱਥਰੂ ਪੂੰਝ ਲਏ ਤੇ ਠੰਡੀ ਆਵਾਜ਼ ਵਿੱਚ ਕਿਹਾ, "ਸ਼ਾਦੀ ਦੀ ਐਲਬਮ ਅੱਜ ਵੀ ਮੇਰੇ ਕੋਲ ਹੈ। ਰੋਜ਼ ਤੁਹਾਡੀ ਤਸਵੀਰ ਦੇਖਦੀ ਹੈ। ਤੁਹਾਨੂੰ ਜ਼ਰਾ ਵੀ ਨਹੀਂ ਭੁੱਲੀ।" ਰਾਹੁਲ ਨੇ ਫਿਰ ਬੇਨਤੀ ਕੀਤੀ, "ਨਹੀਂ, ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਡੇ ਨਾਲ ਹੀ ਮਿਲਣਾ ਚਾਹੁੰਦਾ ਹਾਂ।" ਰਾਣੀ ਗੁੱਸੇ ਵਿੱਚ ਆ ਗਈ, "ਕਿਉਂ ਗਰੀਬ ਦੇ ਪੇਟ 'ਤੇ ਲੱਤ ਮਾਰ ਰਹੇ ਹੋ? ਧੰਦੇ ਦਾ ਟਾਈਮ ਹੈ। ਜੇਕਰ ਦੁਕਾਨ ਬੰਦ ਕਰ ਦਿੱਤੀ ਤਾਂ ਕੁਝ ਵੀ ਨਹੀਂ ਵਿਕੇਗਾ।" ਰਾਹੁਲ ਬਿਨਾਂ ਸੋਚੇ ਬੋਲਿਆ, "ਸਾਰਾ ਸਮਾਨ ਮੈਂ ਖਰੀਦ ਲਵਾਂਗਾ, ਪਰ ਤੁਸੀਂ ਮੇਰੇ ਨਾਲ ਚੱਲੋ, ਪਲੀਜ਼।" ਰਾਣੀ ਦਾ ਦਿਲ ਧੜਕ ਉੱਠਿਆ। ਉਸਨੇ ਤੰਜ਼ ਕੱਸਿਆ, "ਕਿਉਂ? ਤੁਹਾਡੀ ਦੂਜੀ ਪਤਨੀ ਇੱਥੇ ਆਉਣ ਤੋਂ ਮਨ੍ਹਾ ਕਰਦੀ ਹੈ ਕੀ?" ਰਾਹੁਲ ਦੀਆਂ ਅੱਖਾਂ ਵਿੱਚ ਦਰਦ ਛਲਕ ਆਇਆ, "ਮੈਂ ਦੂਜੀ ਸ਼ਾਦੀ ਨਹੀਂ ਕੀਤੀ, ਨਾ ਜਾਣੇ ਕਿਉਂ?"
ਇਹ ਸੁਣ ਕੇ ਰਾਣੀ ਦੇ ਦਿਲ ਨੂੰ ਥੋੜ੍ਹੀ ਰਾਹਤ ਮਿਲੀ। ਉਹ ਬਿਨਾਂ ਕੁਝ ਕਹੇ ਦੁਕਾਨ ਬਾਜੂ ਵਾਲੇ ਨੂੰ ਸੰਭਾਲਣ ਲਈ ਬੋਲ ਕੇ ਰਾਹੁਲ ਦੇ ਨਾਲ ਗੱਡੀ ਵਿੱਚ ਬੈਠ ਗਈ। ਰਸਤੇ ਵਿੱਚ ਰਾਣੀ ਨੇ ਰਾਹੁਲ ਤੋਂ ਪੁੱਛਿਆ, "ਤੁਸੀਂ ਇਸ ਸ਼ਹਿਰ ਵਿੱਚ ਕੀ ਕਰ ਰਹੇ ਹੋ?" ਰਾਹੁਲ ਨੇ ਸਾਰੀ ਕਹਾਣੀ ਸੁਣਾ ਦਿੱਤੀ। "ਹੁਣ ਮੈਂ ਹਮੇਸ਼ਾ ਲਈ ਇੱਥੇ ਹੀ ਰਹਾਂਗਾ। ਭਾਈ-ਭਰਜਾਈ ਤੋਂ ਹਮੇਸ਼ਾ ਲਈ ਰਿਸ਼ਤਾ ਤੋੜ ਲਿਆ ਹੈ।" ਰਾਣੀ ਨੂੰ ਸੁਣ ਕੇ ਅਜੀਬ ਲੱਗਾ। ਉਹ ਸੋਚਣ ਲੱਗੀ, ਕਾਸ਼ ਇਹ ਰਿਸ਼ਤਾ ਪਹਿਲਾਂ ਹੀ ਟੁੱਟ ਗਿਆ ਹੁੰਦਾ ਤਾਂ ਅੱਜ ਅਸੀਂ ਦੋਵੇਂ ਨਾਲ ਹੁੰਦੇ, ਸਾਡਾ ਤਲਾਕ ਨਹੀਂ ਹੋਇਆ ਹੁੰਦਾ। ਥੋੜ੍ਹੀ ਦੇਰ ਬਾਅਦ ਰਾਹੁਲ ਨੇ ਹੌਲੀ ਨਾਲ ਪੁੱਛਿਆ, "ਤੁਸੀਂ ਇੱਥੇ ਕਿਵੇਂ ਆਏ?" ਰਾਣੀ ਦਾ ਚਿਹਰਾ ਉਤਰ ਗਿਆ। ਭਾਈ ਤੇ ਭਰਜਾਈਆਂ ਦੇ ਉੱਪਰ ਬੋਝ ਬਣ ਗਈ ਸੀ। ਹੌਲੀ-ਹੌਲੀ ਉਸਨੇ ਆਪਣੀ ਦਰਦ ਭਰੀ ਕਹਾਣੀ ਸੁਣਾਈ। ਸ਼ੁਰੂ ਵਿੱਚ ਤਾਂ ਸਭ ਕੁਝ ਠੀਕ ਸੀ, ਪਰ ਫਿਰ ਅਸਲੀਅਤ ਸਾਹਮਣੇ ਆਉਣ ਲੱਗੀ। ਭਾਈ ਪਹਿਲਾਂ ਸਾਥ ਸੀ, ਪਰ ਬਾਅਦ ਵਿੱਚ ਭਰਜਾਈਆਂ ਦੀ ਸੁਣਨ ਲੱਗਾ। "ਤੁਹਾਨੂੰ ਤਾਂ ਪਤਾ ਹੈ, ਕੁੱਤਿਆਂ ਦੀ ਤਰ੍ਹਾਂ ਸੁੱਟੀਆਂ ਹੋਈਆਂ ਰੋਟੀਆਂ ਮੈਂ ਨਹੀਂ ਖਾ ਸਕਦੀ। ਇਹ ਘਰ ਮੇਰੇ ਮਾਮਾ ਦਾ ਹੈ, ਉਹ ਦਿੱਲੀ ਵਿੱਚ ਰਹਿੰਦੇ ਨੇ, ਇਸ ਲਈ ਮਾਂ ਕੋਲ ਇਸਦੀ ਚਾਬੀ ਸੀ, ਅਸੀਂ ਇੱਥੇ ਆ ਗਏ।" ਥੋੜ੍ਹੀ ਦੇਰ ਚੁੱਪ ਰਹਿਣ ਤੋਂ ਬਾਅਦ ਰਾਹੁਲ ਨੇ ਹਿੰਮਤ ਕਰਕੇ ਪੁੱਛਿਆ, "ਇੱਕ ਗੱਲ ਕਹਾਂ?" ਰਾਣੀ ਨੇ ਹਲਕੀ ਆਵਾਜ਼ ਵਿੱਚ ਕਿਹਾ, "ਕੀ?" ਰਾਹੁਲ ਨੇ ਡਰਦੇ ਹੋਏ ਪੁੱਛਿਆ, "ਕੀ ਅੱਜ ਵੀ ਮੇਰੀ ਯਾਦ ਆਉਂਦੀ ਹੈ?" ਰਾਣੀ ਚੁੱਪ ਰਹੀ। ਉਸਨੇ ਆਪਣਾ ਚਿਹਰਾ ਦੂਜੀ ਤਰਫ਼ ਘੁਮਾ ਲਿਆ। ਰਾਹੁਲ ਨਹੀਂ ਦੇਖ ਪਾਇਆ। ਰਾਣੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਸਨ। ਰਾਣੀ ਬਾਹਰ ਦੇਖਦੇ ਹੋਏ ਬੋਲੀ, "ਹੁਣ ਕਿਸੇ ਦੀ ਯਾਦ ਨਹੀਂ ਆਉਂਦੀ। ਸਵੇਰ ਤੋਂ ਸ਼ਾਮ ਤੱਕ ਬਸ ਇਹੀ ਸੋਚਦੀ ਹਾਂ ਕਿ ਰੋਟੀ ਕਿਵੇਂ ਕਮਾਵਾਂ।" ਰਾਹੁਲ ਨੇ ਜਦੋਂ ਰਾਣੀ ਦਾ ਜਵਾਬ ਸੁਣਿਆ ਤਾਂ ਉਸਦਾ ਦਿਲ ਮਾਯੂਸ ਹੋ ਗਿਆ। ਰਸਤੇ ਭਰ ਉਹ ਚੁੱਪ ਹੀ ਰਿਹਾ। ਰਾਣੀ ਰਸਤਾ ਦੱਸਦੀ ਗਈ, ਉਹ ਗੱਡੀ ਚਲਾਉਂਦਾ ਰਿਹਾ। ਉਸਨੂੰ ਇਹ ਦੱਸਣ ਦੀ ਲੋੜ ਨਹੀਂ ਪਈ ਕਿ ਉਹ ਪਹਿਲਾਂ ਵੀ ਇਸ ਗਲੀ ਵਿੱਚ ਆ ਚੁੱਕਾ ਹੈ, ਛੁਪ-ਛੁਪ ਕੇ ਆਪਣੀ ਬੇਟੀ ਦੀ ਝਲਕ ਦੇਖਣ। ਜਿਵੇਂ ਹੀ ਘਰ ਦੇ ਅੰਦਰ ਕਦਮ ਰੱਖਿਆ ਤਾਂ ਰਾਹੁਲ ਦਾ ਦਿਲ ਅੰਦਰੋਂ ਤੜਫ ਉੱਠਿਆ। ਘਰ ਦੀ ਹਾਲਤ ਬਹੁਤ ਖਰਾਬ ਸੀ। ਦੀਵਾਰਾਂ ਦਾ ਪਲਾਸਟਰ ਝੜ ਚੁੱਕਾ ਸੀ। ਰਾਣੀ ਉਸਨੂੰ ਅੰਦਰ ਲੈ ਗਈ। ਕਮਰੇ ਦੇ ਕੋਲ ਪਹੁੰਚ ਕੇ ਰਾਣੀ ਬੋਲੀ, "ਪ੍ਰੀਤੀ, ਦੇਖੋ ਕੌਣ ਆਇਆ ਹੈ।" ਪ੍ਰੀਤੀ ਹੁਣ ਠੀਕ ਹੋ ਚੁੱਕੀ ਸੀ। ਉਹ ਬਾਹਰ ਆਈ ਤੇ ਸਾਹਮਣੇ ਖੜ੍ਹੇ ਰਾਹੁਲ ਨੂੰ ਟੁਕਰ-ਟੁਕਰ ਦੇਖਣ ਲੱਗੀ। ਤਦ ਹੀ ਰਾਣੀ ਦੀ ਮਾਂ ਵੀ ਬਾਹਰ ਆ ਗਈ। ਪ੍ਰੀਤੀ ਨੇ ਰਾਹੁਲ ਨੂੰ ਦੇਖਿਆ ਤੇ ਤੁਰੰਤ ਆਪਣੀ ਮਾਂ ਨੂੰ ਲਿਪਟ ਗਈ। ਰਾਣੀ ਮੁਸਕਰਾ ਕੇ ਬੋਲੀ, "ਡਰੋ ਮਤ ਬੇਟਾ, ਇਹ ਤੁਹਾਡੇ ਪਾਪਾ ਹੈ।" ਪ੍ਰੀਤੀ ਦੇ ਮਾਸੂਮ ਹੋਂਠ ਹਿੱਲੇ, "ਪਾਪਾ? ਪਰ ਇਹ ਗੰਦੇ ਪਾਪਾ ਹਨ, ਇਹਨਾਂ ਨੇ ਮੈਨੂੰ ਬਹੁਤ ਰੁਆਇਆ ਹੈ।" ਰਾਹੁਲ ਦੀਆਂ ਅੱਖਾਂ ਭਰ ਆਈਆਂ। ਜਿਸ ਡਰ ਨਾਲ ਉਹ ਇਕੱਲੇ ਨਹੀਂ ਆਉਣਾ ਚਾਹੁੰਦਾ ਸੀ, ਉਹੀ ਹੋਇਆ। ਉਸਨੇ ਸੱਸ ਦੇ ਪੈਰ ਛੂਹਣ ਦੀ ਕੋਸ਼ਿਸ਼ ਕੀਤੀ, ਪਰ ਉਹ ਪਿੱਛੇ ਹਟ ਗਈ। "ਦੂਰ ਰਹੋ ਸਾਡੇ ਤੋਂ, ਹੁਣ ਸਾਡਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਹੈ।" ਰਾਹੁਲ ਗੋਡਿਆਂ ਦੇ ਭਾਰ ਬੈਠ ਗਿਆ। ਉਸ ਦੀਆਂ ਅੱਖਾਂ ਵਿੱਚ ਦਰਦ ਸੀ। ਉਸਨੇ ਕੰਬਦੇ ਹੱਥਾਂ ਨਾਲ ਬੇਟੀ ਨੂੰ ਆਪਣੀ ਬਾਹਾਂ ਵਿੱਚ ਬੁਲਾਇਆ, ਪਰ ਪ੍ਰੀਤੀ ਉੱਥੇ ਹੀ ਖੜ੍ਹੀ ਰਹੀ। ਰਾਣੀ ਨੇ ਉਸਦੀ ਪਿੱਠ ਥਪਥਪਾਈ, "ਜਾਓ ਬੇਟਾ, ਪਾਪਾ ਨੂੰ ਮਿਲੋ।" ਬਸ ਇੰਨਾ ਸੁਣਦੇ ਹੀ ਪ੍ਰੀਤੀ ਦੌੜ ਕੇ ਰਾਹੁਲ ਦੇ ਗਲੇ ਲੱਗ ਗਈ। ਰਾਹੁਲ ਨੇ ਉਸਨੂੰ ਕੱਸ ਕੇ ਗਲੇ ਲਗਾਇਆ, "ਮਾਫ਼ ਕਰ ਦਿਓ ਮੇਰੀ ਗੁੜੀਆ, ਬਹੁਤ ਵੱਡੀ ਗਲਤੀ ਹੋ ਗਈ।" ਫਿਰ ਉਹ ਗੱਡੀ ਦੀ ਤਰਫ਼ ਭੱਜਿਆ ਤੇ ਡਿੱਗੀ ਖੋਲ੍ਹਦੇ ਹੋਏ ਬੋਲਿਆ, "ਦੇਖੋ ਮੈਂ ਤੁਹਾਡੇ ਲਈ ਕੀ ਲਿਆਇਆ ਹਾਂ।" ਥੈਲੀ ਵਿੱਚ ਚਾਕਲੇਟ, ਬਿਸਕੁਟ, ਖਿਡੌਣੇ, ਕੱਪੜੇ, ਹਰ ਚੀਜ਼ ਸੀ ਜਿਸ ਨਾਲ ਪ੍ਰੀਤੀ ਖੁਸ਼ ਹੋ ਜਾਵੇ। ਉਹ ਖਿਲਖਿਲਾਉਣ ਲੱਗੀ। ਰਾਣੀ ਚੁੱਪਚਾਪ ਖੜ੍ਹੀ ਦੇਖ ਰਹੀ ਸੀ। ਉਸਦਾ ਦਿਲ ਜ਼ੋਰ ਨਾਲ ਧੜਕ ਰਿਹਾ ਸੀ, ਕੀ ਇਸ ਵਿੱਚ ਮੇਰੇ ਲਈ ਵੀ ਕੁਝ ਹੋਵੇਗਾ? ਪਰ ਜਦੋਂ ਥੈਲੀ ਖਾਲੀ ਹੋ ਗਈ ਤਾਂ ਉਸਦੀਆਂ ਅੱਖਾਂ ਵਿੱਚ ਹਲਕੀ ਮਾਯੂਸੀ ਉਤਰ ਆਈ। ਪ੍ਰੀਤੀ ਖੁਸ਼ੀ ਨਾਲ ਉਛਲ ਰਹੀ ਸੀ ਤੇ ਰਾਣੀ ਬੱਸ ਖਾਮੋਸ਼। ਜਦੋਂ ਵਾਪਸ ਪਰਤਣ ਲੱਗੇ ਤਾਂ ਰਾਣੀ ਕਾਰ ਵਿੱਚ ਚੁੱਪਚਾਪ ਬੈਠ ਗਈ। ਰਾਹੁਲ ਨੇ ਹਲਕੀ ਮੁਸਕਾਨ ਨਾਲ ਕਿਹਾ, "ਇੱਕ ਗੱਲ ਪੁੱਛਾਂ? ਕੀ ਜੇਕਰ ਤੁਹਾਡੇ ਲਈ ਕੁਝ ਲਿਆਂਦਾ ਤਾਂ ਤੁਸੀਂ ਲੈਂਦੇ?" ਰਾਣੀ ਨੇ ਉਸਨੂੰ ਤਿਰਛੀਆਂ ਨਜ਼ਰਾਂ ਨਾਲ ਦੇਖਿਆ ਤੇ ਫਿਰ ਉਦਾਸ ਹੋ ਕੇ ਬੋਲੀ, "ਜਦੋਂ ਲਿਆਉਂਦੇ ਤਦ ਦੇਖਦੇ, ਹੁਣ ਛੱਡੋ ਇਹ ਸਭ।" ਰਾਹੁਲ ਝੱਟ ਨਾਲ ਬੋਲਿਆ, "ਲਿਆਇਆ ਹਾਂ।" ਰਾਣੀ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਉਸਨੇ ਆਪਣੀ ਬੇਚੈਨੀ ਛੁਪਾਉਂਦੇ ਹੋਏ ਕਿਹਾ, "ਲਿਆਓ, ਦੇ ਦਿਓ। ਹੁਣ ਇੰਨੇ ਪਿਆਰ ਨਾਲ ਲਿਆਏ ਹੋ ਤਾਂ ਮਨ੍ਹਾ ਕਿਵੇਂ ਕਰ ਸਕਦੀ ਹਾਂ?" ਰਾਹੁਲ ਨੇ ਆਪਣੀ ਜੇਬ ਤੋਂ ਕੁਝ ਕੱਢਿਆ ਤੇ ਆਪਣੀ ਮੁੱਠੀ ਵਿੱਚ ਛੁਪਾ ਲਿਆ। ਫਿਰ ਹੌਲੀ-ਹੌਲੀ ਰਾਣੀ ਦੇ ਹੱਥ ਵਿੱਚ ਰੱਖ ਦਿੱਤਾ। ਜਿਵੇਂ ਹੀ ਰਾਣੀ ਨੇ ਹੱਥ ਖੋਲ੍ਹਿਆ ਤਾਂ ਉਸਦੀਆਂ ਸਾਹਾਂ ਥੰਮ ਗਈਆਂ। ਉਹ ਇੱਕ ਮੰਗਲਸੂਤਰ ਸੀ। ਰਾਣੀ ਚੁੱਪ ਹੋ ਗਈ। ਰਾਹੁਲ ਨੇ ਗੱਡੀ ਕਿਨਾਰੇ ਰੋਕ ਦਿੱਤੀ ਤੇ ਕੰਬਦੀ ਆਵਾਜ਼ ਵਿੱਚ ਕਿਹਾ, "ਮਨ੍ਹਾ ਮਤ ਕਰਨਾ, ਨਹੀਂ ਤਾਂ ਮੇਰਾ ਦਿਲ ਟੁੱਟ ਜਾਵੇਗਾ।" ਰਾਣੀ ਨੇ ਮੰਗਲਸੂਤਰ ਨੂੰ ਮੁੱਠੀ ਵਿੱਚ ਕੱਸ ਕੇ ਫੜ ਲਿਆ। ਉਸਦੀਆਂ ਅੱਖਾਂ ਨਮ ਹੋ ਗਈਆਂ। ਰਾਹੁਲ ਦੀ ਆਵਾਜ਼ ਕੰਬ ਰਹੀ ਸੀ, "ਮੈਂ ਬਹੁਤ ਦੇਰ ਕਰ ਦਿੱਤੀ ਰਾਣੀ, ਪਰ ਹੁਣ ਤੁਹਾਡਾ ਹੱਥ ਕਦੇ ਨਹੀਂ ਛੱਡਾਂਗਾ। ਅਸੀਂ ਫਿਰ ਤੋਂ ਨਵਾਂ ਸੰਸਾਰ ਬਸਾਵਾਂਗੇ, ਜਿੱਥੇ ਪ੍ਰੀਤੀ ਨੂੰ ਅੱਛੀ ਪਰਵਰਿਸ਼ ਮਿਲੇਗੀ, ਜਿੱਥੇ ਅੰਮਾ ਦਾ ਬੁਢਾਪਾ ਸਕੂਨ ਨਾਲ ਬੀਤੇਗਾ।" ਰਾਣੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਸਨ। ਉਸਨੇ ਮੰਗਲਸੂਤਰ ਵਾਪਸ ਕਰਨ ਲਈ ਹੱਥ ਵਧਾਇਆ, ਪਰ ਰਾਹੁਲ ਨੇ ਹੱਥ ਜੋੜ ਲਏ। ਰਾਣੀ ਨੇ ਇੱਕ ਡੂੰਘੀ ਸਾਹ ਲਈ ਤੇ ਹੌਲੀ ਨਾਲ ਬੋਲੀ, "ਆਪਣੇ ਹੱਥਾਂ ਨਾਲ ਪਹਿਨਾ ਦਿਓ।" ਰਾਹੁਲ ਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ। ਕੰਬਦੇ ਹੱਥਾਂ ਨਾਲ ਉਸਨੇ ਮੰਗਲਸੂਤਰ ਉਠਾਇਆ ਤੇ ਰਾਣੀ ਦੇ ਗਲੇ ਵਿੱਚ ਪਾ ਦਿੱਤਾ। ਰਾਣੀ ਨੇ ਉਸਦਾ ਹੱਥ ਫੜ ਲਿਆ ਤੇ ਮੁਸਕਰਾ ਕੇ ਕਿਹਾ, "ਹੁਣ ਦੁਕਾਨ ਨਹੀਂ ਜਾਣਾ, ਆਪਣੇ ਘਰ ਲੈ ਚੱਲੋ।" ਰਾਹੁਲ ਨੇ ਗੱਡੀ ਮੋੜੀ, ਪ੍ਰੀਤੀ ਤੇ ਅੰਮਾ ਨੂੰ ਅੰਦਰ ਬਿਠਾਇਆ ਤੇ ਖੁਸ਼ੀ-ਖੁਸ਼ੀ ਆਪਣੇ ਘਰ ਦੀ ਤਰਫ ਰਵਾਨਾ ਹੋ ਗਏ। ਅੱਜ ਉਹ ਮਕਾਨ ਸੱਚਮੁੱਚ ਹੀ ਘਰ ਬਣਨ ਜਾ ਰਿਹਾ ਸੀ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।